ਵੱਡੇ ਸਾਈਜ਼ 'ਚ ਲਾਈਟਾਂ ਵਾਲੇ ਮਿਲ ਜਾਂਦੇ?
ਨਹੀਂ, ਨਹੀਂ, ਵੱਡੇ ਸਾਈਜ਼ ਆਪ ਹੀ ਲਵਾਉਣੀ ਹੈ।
ਵੀਰ ਕਹਿੰਦਾ ਆਪ ਹੀ ਲਵਾਉਣੀਆਂ ਪੈਣੀਆਂ ਫਿਰ ਤੇ ਬੂਟਾਂ ਨੂੰ। ਸਪਰਾਈਟ ਲਿਆਤੀ ਆ, ਹੁਣ ਕੋਈ ਨਾ ਕੋਈ ਚੀਜ਼ ਲੈਣੀ ਪੈਣੀ ਇੱਥੋਂ। ਇਹ ਹੁਣ ਕਿਰਨੇ ਚੈੱਕ ਕੀਤੀ ਪਾ ਕੇ, ਬਹੁਤ ਸੋਹਣੀ। ਪਰ ਆਹ ਸੁੱਚ ਆਪਾਂ ਬਦਲਤਾ, ਆਹ ਖਰਾਬ ਹੋ ਗਿਆ ਸੁੱਚ। ਇਹ ਡਾਇਰੈਕਟ ਹੀ, ਮੈਂ ਕਿਹਾ ਚਲੋ ਅੱਜ ਬਦਲ ਹੀ ਦਿੰਦੇ ਆਂ, ਸੱਟ ਸੁੱਟ ਲੱਗ ਜੂ ਕਿਸੇ ਨੂੰ, ਕਿਉਂਕਿ ਗਰੰਟਰ ਦੀ ਮਾਰ ਬੜੀ ਹੁੰਦੀ ਹੈ। ਸ਼ਾਮ ਦਾ ਟਾਈਮ, ਆਪਾਂ ਪੀ ਰਹੇ ਹਾਂ ਚਾਹ।
7 ਵਜੇ ਦੀ ਚਾਹ, ਸ਼ਾਮ ਦੇ 7 ਵੱਜ ਚੁੱਕੇ ਆ।
5 ਵਜੇ ਦੀ।
7 ਵਜੇ ਦੀ ਚਾਹ ਤਿਆਰ ਹੋ ਗਈ ਤੇ ਤੁਸੀਂ ਵੀ ਪੀ ਲਓ ਆਣ ਕੇ ਸਾਰੇ ਜਾਣੇ।
ਮੰਮੀ ਬਾਈ ਠੀਕ ਨਹੀਂ, ਦਵਾਈ ਲੈ ਕੇ ਆਏ ਅੱਜ।
ਮੰਮੀ ਅੱਜ ਠੀਕ ਨਹੀਂ ਹੈਗੇ।
ਚਾਹ ਪੀਣੀ? ਨਹੀਂ। ਆਹ ਵੀ ਕੰਮ ਬੜਾ ਔਖਾ ਰਿਹਾ, ਇੱਟਾਂ ਪੱਥਣੀਆਂ ਕਰਨੀਆਂ ਹਨਾ, ਬੜੀ ਮਿਹਨਤ ਪੈਂਦੀ ਇੱਥੇ ਵੀ। ਜਾਵੇ ਤੇ ਕੋਈ ਵੀ ਕੰਮ ਸੋਚਿਆ ਜਾਵੇ ਤੇ ਸੌਖਾ ਨਹੀਂਗਾ ਕੰਮ। ਇਹ ਵੀਰ ਬੜੀ ਮਿਹਨਤ ਕਰਦੇ ਆ। ਘਾਣੀ ਬਣਾਉਣੀ, ਫਿਰ ਉਹਨੂੰ ਕਿੱਦਾਂ ਨਾ ਠੰਡ ਦੇ ਵਿੱਚ ਘਾਣੀ 'ਚ ਵੜਨਾ, ਰੱਬ ਹੀ ਰਾਖਾ। ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਸਾਰੇ, ਠੀਕ ਠਾਕ?
ਐਕਟਿਵਾ।
ਤੇ ਅੱਜ ਆਪਾਂ ਆ ਗਏ ਆਂ ਬਾਜ਼ਾਰ ਨੂੰ ਫਿਰ, ਕਿਉਂਕਿ ਦੀਪ ਦਾ birthday ਆ ਰਿਹਾ ਹੈ ਇੱਕ ਦੋ ਦਿਨ 'ਚ, ਤੇ ਅਸੀਂ ਕਿਹਾ ਚਲੋ ਉਹਨੂੰ ਉਹਦੇ ਵਾਸਤੇ ਕੋਈ ਸ਼ਾਪਿੰਗ ਕਰ ਚੱਲਦੇ ਆਂ। ਹੁਣ ਸਮਝ ਨਹੀਂ ਆਉਂਦੀ ਉਹਦੇ ਵਾਸਤੇ ਕੀ ਲਈਏ, ਤੇ ਬੂਟ ਲੈ ਜਾਈਏ।
ਉਹੋ ਹੀ ਆਏ ਮਾਰਕੀਟ ਕਿ ਦੇਖਦੇ ਆ ਹੁਣ, ਸਮਝ ਤੇ ਆਉਂਦੀ ਨਹੀਂ ਕੀ ਲਈਏ, ਪਰ ਜੋ ਵੀ ਲੈਣਾ ਉਹਨੂੰ ਥੋੜ੍ਹੀ ਕਿਤੇ ਪਸੰਦ ਨਹੀਂ ਹੁੰਦਾ।
ਸਹੀ ਗੱਲ।
ਵਲੌਗ ਤੇ ਉਹਨੇ ਦੇਖਣਾ ਹੀ।
ਅਸੀਂ ਘੁੰਮ ਰਹੇ ਆਂ ਮਾਤਾ ਸੁੱਖਣੀ ਗੇਟ, ਉਮਰਪੁਰੇ ਚੌਂਕ ਦੇ ਵਿੱਚ। ਤੇ ਬੂਟ ਦੇਖ ਲਈਏ ਕਿ ਨਹੀਂ?
ਬੂਟ ਦੇਖ ਲਓ।
ਚਲੋ ਪਹਿਲਾਂ ਬੂਟਾਂ ਵਾਲੀ ਦੁਕਾਨ ਤੇ ਚੱਲਦੇ ਆਂ, ਜੇ ਪਸੰਦ ਆਉਂਦਾ ਕੁਛ ਤੇ। ਆ ਗਏ ਆਪਾਂ ਵੀਰ ਦੀ ਦੁਕਾਨ ਤੇ। ਤੇ ਚਾਹ ਪਾਣੀ ਆਵੇ ਕੋਈ?
ਆ ਜੀ ਭਾਜੀ, ਚੈੱਕ ਕਰੋ। ਹਾਂਜੀ ਬਾਬਾ।
ਨਹੀਂ ਯਾਰ, ਇਹ ਨਹੀਂ ਓ, ਹੋਰ ਵਿਖਾ ਕੋਈ।
ਆਹ ਦੇਖੋ, ਚੈੱਕ ਕਰੋ।
ਤੇ ਉਹ ਲੱਗਣ
ਆਹ ਵੀ 8 ਨੰਬਰ ਨੂੰ ਆਏਗੀ।
ਉਹਦਾ ਇਹ ਕਿੰਨੇ ਦਾ ਪੁੱਛੋ ਭਲਾ?
ਇਹ ਤੇ ਸਸਤੇ ਹੋਣੇ। ਇਹ ਕਿੰਨੇ?
ਉਹ ਲੈ ਲਓ, ਨਹੀਂ ਤੇ ਉਹ ਸਾਹਮਣੇ
ਠੀਕ ਹੈ ਜੀ।
ਉਹ ਮੈਂ ਨਾ ਆਹ ਲੈ ਦੀ ਰਬੜ, ਆਹ ਲੈ ਦੀ ਰਬੜ ਦੀ, ਹੈਂ, ਆਹ ਲੈ ਦੀ ਰਬੜ ਦੀ, ਸਗੋਂ ਧੋ ਵੀ ਲਿਆ ਕਰੂ।
ਆਹ ਜਿਹੜੇ ਆਹ ਲੈ ਜਾਓ, ਆਹ ਲੈ ਜਾਓ ਦੀਪ ਵਾਸਤੇ।
ਤੇ ਨਾ ਆਏਗਾ ਫਿਰ ਵਾਪਸ ਆਉਣਗੇ, ਕੀ ਕਰੇਗਾ?
ਮੈਂ ਨਾ ਆਹ ਸਗੋਂ ਲੈ ਗਈ, ਨਾਲ ਧੋ ਵੀ ਲਿਆ ਕਰੂ, ਵਧੀਆ ਕਿ ਨਹੀਂ? ਫੋਮ ਦੀ ਜੁੱਤੀ।
ਆਦੇ ਆ ਤੁਹਾਨੂੰ ਮੇਚਾ ਪੂਰਾ ਨਾ ਤੇ ਫਿਰ ਕਿਤੇ
ਸੋਹਣੇ ਹਰਗੁਣ ਵਾਸਤੇ।
ਹੈਂ,
ਨਹੀਂ ਕੰਨੀ ਦੇ ਪਰਸਨ
ਨਾ ਕਿ ਮੇਚਾ ਛੋਟਾ ਵੱਡਾ ਇਹਦਾ ਕਿ ਪੀਸ 2 ਹਫ਼ਤੇ ਹਫਤਾ ਇੱਕ ਮਾਲ ਲਈ ਜੇ ਹੁਣ ਹੁਣ ਤੇ ਕੋਲ 7 ਨੰਬਰ ਵੀ ਹੈਗਾ ਜੀ।
ਦੀਪ ਵਾਸਤੇ ਲਏ ਅਸੀਂ ਇਹ ਬੂਟ। ਉਹ ਕਹਿੰਦਾ ਉਹਨੇ ਕਹਿੰਦਾ ਲੈ ਕੇ ਆਏ ਸੋਹਣੇ ਜੇ, ਤੇ ਆ ਫਿਰ ਲੈ ਲਈ ਮਜੰਟਾ ਕਲਰ ਉਹਦੇ ਵਾਸਤੇ।
ਪੂਰਾ ਹੈ ਬਾਕੀ ਓਕੇ।
ਹਾਂਜੀ ਭਾਜੀ, ਆਹੋ ਹੀ ਆ। ਹਾਂਜੀ, ਗੱਲ ਨਹੀਂ ਸੁਣ ਡਿਆ ਭਾ। ਆਹ ਬੂਟਾਂ 'ਚ ਕੋਈ ਬੂਟ ਪਸੰਦ ਨਹੀਂ ਆਇਆ ਵੈਸੇ। ਇਹਦੇ ਵਿੱਚ ਆਹੋ ਹੀ ਆ।
ਠੀਕ ਹੈ ਬਾਬਾ ਜੀ।
ਨਹੀਂ ਨਹੀਂ
ਕਿਉਂ ਹਲੇ ਛੋਟਾ ਬੱਚਾ
ਐਦਾਂ ਦੇ ਲੈ ਦੀ ਦੀਪ ਨੂੰ ਮੈਂ, ਲਾਈਟ ਵਾਲੇ ਸਗੋਂ ਵਧੀਆ ਰਹਿਣੇ।
ਨਹੀਂ ਨਹੀਂ, ਇਹ ਵੱਡੇ ਹੋਣੇ ਉਹਨੂੰ ਹਨਾ।
ਆਇਆ ਆ ਲਾ ਲੈ ਲਾ ਲੈ ਸਹੀ ਕੋਈ ਗੱਲ ਨਹੀਂ ਜੀ।
ਇਹੋ ਕਹਿੰਦੀ ਮੈਂ ਤੇ।
ਵੱਡੇ ਸਾਈਜ਼ 'ਚ ਲਾਈਟਾਂ ਵਾਲੇ ਮਿਲ ਜਾਂਦੇ।
ਨਹੀਂ ਨਹੀਂ, ਵੱਡੇ ਸਾਈਜ਼ ਜੇ ਆਪ ਹੀ ਲਵਾਉਣੀ ਹੈ ਜੀ।
ਵੀਰ ਕਹਿੰਦਾ ਆਪ ਹੀ ਲਵਾਉਣੀਆਂ ਪੈਣੀਆਂ ਫਿਰ ਤੇ ਬੂਟਾਂ ਨੂੰ।
ਇਹ ਭਾਈ
ਨਹੀਂ, ਵੱਡੇ ਕਰਨੇ
ਨਹੀਂ ਆਏਗਾ, ਵਾਪਸ ਆ ਜਾਏਗਾ। ਕਿੱਦਾਂ ਸ਼ੇਰਾ? ਵਧੀਆ ਵਧੀਆ।
ਅਸੀਂ ਦੇਖ ਰਹੇ ਹਾਂ ਬੂਟ ਬੇਬੀ ਵਾਸਤੇ,
ਹੋਰ ਫਿਰ ਜ਼ੋਰ ਸ਼ੋਰ ਹੈ? ਅੱਛਾ ਅੱਛਾ।
ਹਰਗੁਣ ਵਾਸਤੇ ਬੂਟ ਦੇਖਣ ਦੇ।
ਆ ਜਾਣੇ,
ਇਹੋ ਹੀ ਤਿੰਨ ਚਾਰ ਪਸੰਦ ਤੇ ਇੱਕ ਰੈੱਡ ਕਲਰ ਆ, ਰੈੱਡ ਤੁਹਾਡਾ ਫੇਵਰਟ
ਇੰਨਾ ਤੇ ਆ ਤੇ ਆ ਤੇ ਆ ਇਹਨਾਂ ਲੜਾਈ
ਆਉਣੇ ਨਹੀਂ ਅਜੇ ਉਹਨੂੰ ਵੈਸੇ।
ਆ ਤੇ ਨਾ ਹੋਣਗੇ।
ਮੈਂ ਹਾਲ ਹੈ ਜਰਾਬ ਜੀ ਵਾਲੇ ਸੋ ਇਹ ਲੈ ਜਾ, ਠੀਕ ਆਹ ਦੇ ਦੇ ਯਾਰ।
ਇਹ ਚ ਕਲਰ ਹੋਰ ਨਹੀਂ ਹੈ।
ਸਿੰਗਲ ਆਇਆ, ਇੱਕੋ ਰੰਗ ਆਇਆ।
ਇੱਕੋ ਪੀਸ ਹੀ। ਠੀਕ, ਤੇ ਫਿਰ ਉਹ ਜਿਹੜੇ ਤੈਨੂੰ ਵਿਖਾ ਲਏ ਭਾਜੀ, ਫਿਰ ਉਹ ਚ ਨਹੀਂ ਹੈਗੇ?
ਨਹੀਂ ਨਹੀਂ, ਉਹ ਭਾਈ ਉਹ ਉਹਨਾਂ ਕੋਲ ਨਹੀਂ ਆਉਣੀ।
ਨਹੀਂ ਗੱਲ ਬਣੀ।
ਨਹੀਂ, ਉਹ ਨਹੀਂ ਗੱਲ।
ਆ ਅਸੀਂ ਹਰਗੁਣ ਵਾਸਤੇ ਗਿਫਟ ਛੋਟਾ ਜਿਹਾ ਲੈ ਲਿਆ ਤੇ ਮੈਂ ਕਿਹਾ ਚਲੋ ਲੈ ਲੈਨੇ ਹਰਗੁਣ ਵਿਚਾਰੀ ਵਾਸਤੇ, ਕੁਝ ਨਾ ਕੁਝ ਉਹਦੇ ਵਾਸਤੇ ਵੀ ਲੈ ਲਈਏ।
ਪਹਿਲਾਂ ਸੋਚਿਆ ਸੀ ਕਿ ਚਲੋ ਬੂਟ ਲੈ ਚੱਲਦੇ, ਪਰ ਨਹੀਂ, ਮਨ ਨਹੀਂ ਮੰਨਿਆ, ਰਹਿਣ ਦੋ, ਕੀ ਫਾਇਦਾ। ਤੇ ਫਿਰ ਮਨ ਨਹੀਂ ਮੰਨਿਆ, ਮੈਂ ਕਿਹਾ ਚਲੋ ਕੋਈ ਡਰੈਸ ਵੇਖ ਲੈਂਦੇ ਉਹਦੇ ਵਾਸਤੇ।
ਨਾਲੇ ਸਾਨੂੰ ਨੀ ਪਸੰਦ ਆਏ ਤੇ ਉਹਨੂੰ ਵਿਚਾਰੇ ਨੂੰ ਕਿੱਥੋਂ ਆਉਣੇ।
ਨਾਲੇ ਮੈਂ ਕਿਹਾ ਬੂਟ ਕੀ ਦੇਣੇ ਆ, ਚਲੋ ਹੋਰ ਚੀਜ਼ ਦੇਖ ਲੈਂਦੇ ਕੋਈ। ਨਾਲੇ ਬੂਟ ਥੋੜ੍ਹੇ ਜਿਹੇ ਆਪਾਂ ਨੂੰ ਸਹੀ ਲੱਗੇ ਨਹੀਂ, ਤੇ ਬੂਟ ਤੇ ਵੈਸੇ ਠੀਕ ਸੀ, ਪਰ ਚਲੋ ਇਹ ਕਿਰਨ ਕਹਿੰਦੀ ਨਹੀਂ ਬੂਟ ਨਹੀਂ, ਕੋਈ ਡਰੈਸ ਦੇ ਦਿੰਦੇ ਹਾਂ। ਦੇਖਦੇ ਹਾਂ ਚਲੋ ਫਿਰ। ਤੇ ਹੁਣ ਚੱਲਦੇ ਹਾਂ ਅਗਲੀ ਦੁਕਾਨ ਤੇ, ਤੇ ਫਿਰ ਡਰੈਸ ਵੇਖਦੇ ਹਾਂ ਕੋਈ ਚੰਗੀ ਜੀ, ਤੇ ਫਿਰ ਉਹਨੂੰ ਦੇਵਾਂਗੇ ਗਿਫਟ ਵਗੈਰਾ, ਹੈ ਨਾ। ਬੱਚੇ ਵਾਸਤੇ ਲੈ ਲਿਆ ਛੋਟਾ ਜਿਹਾ ਗਿਫਟ ਅਸੀਂ, ਤੇ ਚਲੋ ਮੈਂ ਕਿਹਾ ਉਹਦਾ ਵੀ ਬਣਦਾ ਹੀ ਆ ਫਿਰ ਗਿਫਟ, ਬੱਚੇ ਦਾ ਤੇ ਬਣਦਾ ਬਣਦਾ, ਉਹਦੇ ਵਾਸਤੇ ਜ਼ਰੂਰੀ ਹੈ ਗਿਫਟ, ਬਾਕੀ ਭਾਵੇਂ ਰਹਿ ਜਾਣ ਤੇ ਰਹਿ ਜਾਣ।
ਉਹ ਸਭ ਤੋਂ ਵੱਡਾ ਮੈਂਬਰ ਆ।
ਇੱਧਰ ਆ ਵੀ ਸੜਕ ਲੱਗਦਾ ਚੌੜੀ ਲੱਗੇ ਕਰਨ, ਰੁੱਖ ਰੱਖ ਵੱਢਤੇ ਸਾਈਡਾਂ ਤੋਂ ਨਾਲ ਨਾਲ। ਸੜਕਾਂ ਸਾਰੀਆਂ ਚੌੜੀਆਂ ਹੋਣ ਡਈਆਂ ਵੇਖੋ ਨਾ। ਜ਼ਿਆਦਾ ਨਹੀਂ ਤੇ 5-5 ਫੁੱਟ, 10-10 ਫੁੱਟ ਹੋਣੀਆਂ ਚੌੜੀਆਂ। ਇੱਧਰ ਜੇਸੀਬੀ ਲੱਗੀ ਹੈ। ਚਲੋ ਜੀ, ਆਪਣੇ ਰੋਡ ਤੇ ਖੁੱਲ ਗਿਆ KFC।
ਜੀ ਅਸੀਂ ਹੁਣ ਪਹੁੰਚ ਚੁੱਕੇ ਸ਼ਾਸਤਰੀ ਨਗਰ ਤੇ ਦੁਕਾਨਾਂ ਬਸ ਸਾਰੀਆਂ ਚਲੇ ਗਏ ਆਪੋ ਆਪਣੀ ਘਰੇ।
ਬਸ ਉਹ ਭਾਂਡੇ ਰਹਿ ਗਏ ਬਸ।
ਇੱਧਰ ਦੋ ਕੁ ਭਾਂਡਿਆਂ ਦੀਆਂ ਲੱਗੀਆਂ,
ਇਹ
ਬਾਕੀ ਅੱਗੇ ਹੈ ਹੀ ਨਹੀਂ ਹੈ। ਇਹ ਸ਼ਾਸਤਰੀ ਨਗਰ ਵੀ ਕਾਫੀ ਦੁਕਾਨਾਂ ਲੱਗ ਜਾਂਦੀਆਂ, ਰੌਣਕ ਹੋ ਜਾਂਦੀ ਵਾਵਾ।
ਸੜਕ ਪੁੱਟਤੀ ਆ, ਚੌੜੀਆਂ ਕਰਨ ਦੇ ਸੜਕਾਂ। ਆਪਾਂ ਪਹੁੰਚ ਗਏ ਦੁਕਾਨ ਤੇ ਭਾਈ ਹੋਣਾ ਤੋਂ ਵੇਖਦੇ ਆ। ਉਹਨੂੰ ਦਿਖਾਇਆ, ਉਹਨੂੰ ਪਸੰਦ ਨਹੀਂ ਆਇਆ। ਹੁਣ ਆਪਣੇ ਵਾਸਤੇ ਲੈ ਚੱਲਦੇ ਆ ਇੱਕ ਅੱਧੀ ਜੈਕਟ, ਕਿਉਂਕਿ
ਮੈਂ ਕਹਿੰਦੀ ਪਤਾ ਮਨ ਨਾ ਖੁਸ਼ ਹੋਇਆ ਫਿਰ ਫਾਇਦਾ ਕੀ ਹੋਊ।
ਨਹੀਂ ਠੀਕ ਆ, ਨਹੀਂ ਸਹੀ
ਨਹੀਂ ਆਹ ਨਹੀਂ ਸਹੀ।
ਉਹ ਸਮਝ ਲੱਗਣ ਦੀ ਨਹੀਂ ਪਸੰਦ ਆਉਂਦਾ। ਇੱਥੇ ਬੰਦਾ ਹੀ ਕੋਈ ਨਹੀਂ ਹੈਗਾ, ਵੇਖ ਲਾ। ਸਪਰਾਈਟ ਲਿਆਤੀ ਆ, ਹੁਣ ਕੋਈ ਨਾ ਕੋਈ ਚੀਜ਼ ਲੈਣੀ ਪੈਣੀ ਇੱਥੋਂ। ਆ ਵੀ ਨਹੀਂ ਸਹੀ। ਐਕਸਲ ਚਲੋ ਐਲ ਆਇਆ
ਨਹੀਂ ਹੈਗਾ, ਵੇਖੋ ਕਿੰਨਾ ਹੈਗਾ।
ਆ ਬਾ ਕੁੱਤੇ ਬਿੱਲੇ ਵਿਖਾਈ ਜਾਂਦਾ ਹੈ। ਲੈ
ਜੋ ਮੈਂ ਆ ਵੀ ਉਦੋਂ ਤੁਸੀਂ ਪਤਾ ਨਹੀਂ ਕਿੱਥੋਂ ਨਵੀਂ ਲਿਆਂਦੀ ਟੀ ਸ਼ਰਟ ਹਨਾ, ਲਾਈਨਾਂ ਵਾਲੀ, ਬੜੀ ਜੱਚੀ ਤੁਹਾਨੂੰ ਅੱਜ, ਉਦੋਂ ਦੀ ਅੱਜ ਪਾਈ। ਕੱਪੜੇ ਲਿਆ ਲਿਆ ਕੇ ਨਵੇਂ ਰੱਖਦੇ ਤੇ ਮੁੜ ਕੇ ਪਾਉਂਦੇ ਨਹੀਂ।
ਇਹ ਯੂਰਪਾਂ ਵਾਲੇ, ਇਹ ਯੂਰਪਾਂ ਵਾਲੇ ਕੋਲ ਲੈਂਦੇ, ਯੂਰਪਾਂ ਵਾਲੇ।
ਹੁਣ ਜਿਹੜੀ ਜੈਕਟ ਲਿਆਂਦੀ ਉਹ ਪਾ ਕੇ ਦਿਖਾਓ ਮੈਨੂੰ। ਜਲਦੀ ਟਾਈਮ ਨਹੀਂ ਲਾਉਂਦੇ, ਜਦੋਂ ਨਵੀਂ ਚੀਜ਼ ਲਈ ਹੋਵੇ ਨਾ ਖੁਸ਼ੀ ਬਹੁਤ ਹੁੰਦੀ
ਜੇ ਤੁਸੀਂ ਪੈਸੇ ਫੂਕ ਕੇ ਆ ਦੇ
ਤੇ ਖੁਸ਼ੀ ਆ। ਵਾਹ, ਆਹ ਲਈ ਜੀ ਮੇਰੇ ਬਾਊ ਨੇ ਜੈਕਟ। ਇੱਕ ਉਹ ਜਿਹੜੇ ਫਰੂਟ ਨੇ ਸਾਹਮਣੇ ਪਈ ਟੋਕਰੀ ਕਿੱਡੀ ਸਜਾ ਕੇ ਰੱਖੀ, ਬਹੁਤ ਪਿਆਰੀ ਹੈ।
ਇੱਧਰ ਫਸ ਗਈ।
ਵਾਹ, ਸੱਚੀ ਬੜੀ ਘੈਂਟ, ਸੱਚੀ ਬੜੀ। ਐਵੇਂ ਨਹੀਂ ਆਂਦੇ ਕਿ ਬ੍ਰਾਂਡਡ ਆ, ਟੋਰ ਇਹ ਪੂਰੀ ਹਣੀ ਦੀ। ਲੈ ਕੁੜੇ, ਇਹ ਤੇ ਜਿੱਦਾਂ ਮੈਂ ਕੀ ਹੋਣਾ ਆਹ ਕਾਲਰ ਉੱਪਰੋਂ ਇਦਾਂ ਹੀ ਹੁੰਦੀ।
ਏਦਾਂ ਵਾਓ, ਏਦਾਂ ਦੇ ਕਲਰ ਲਿਆ ਕਰੋ, ਕਿੰਨੀ ਬਹੁਤ ਜਚਣ ਦੀ ਤੁਹਾਨੂੰ। ਨਾਲ ਪਾਉਣੀ ਹਣੀ ਨੇ ਜੀਨ ਦੀ ਪੈਂਟ ਤੇ ਕਿਤੇ ਮੈਂ ਨਹੀਂ ਤੁਹਾਨੂੰ ਪਸੰਦ ਹੋਣਾ।
ਠੀਕ ਆ, ਹੁਣ ਲੈ ਆਂਦੀ ਘਰੇ, ਪਸੰਦ ਹੀ ਆ ਵੀ।
ਸੋਹਣੀ ਆ, ਅੰਦਰ ਹੀ ਅੰਦਰ ਜਿਹਨੇ ਕਹਿੰਦੇ ਅੰਦਰ ਹੀ ਅੰਦਰ ਸਮਾਈਲ ਹੈ ਤੇ ਚਿਹਰੇ ਤੇ ਦਿਖਾਉਣੀ।
ਮੈਂ ਹੁਣ ਕਰਨੇ ਚੈੱਕ ਕੀਤੀ ਪਾ ਕੇ, ਬਹੁਤ ਸੋਹਣੀ, ਪਰ ਆ ਵੀ ਦੀਪ ਵਾਸਤੇ ਆਪਾਂ ਲੈ ਆਂਦਾ ਗਿਫਟ, ਪਰ ਇਹ ਤੈਨੂੰ ਵਿਖਾਉਣਾ ਨਹੀਂ, ਉਦੋਂ ਹੀ ਵਿਖਾਵਾਂਗੇ ਜਿੱਦਣ ਉਹਦਾ birthday ਹੈ, ਹਨਾ ਵੀ।
ਬਰਥਡੇ ਵਾਲੇ ਦਿਨ ਹੀ ਸਰਪ੍ਰਾਈਜ਼ ਦੇਣਾ।
ਬੜਾ ਘੁੰਮੇ ਅਸੀਂ ਇਹਦੇ ਚੱਕਰ 'ਚ ਹਨਾ।
ਬਹੁਤ ਘੁੰਮਣਾ, ਤਿੰਨ ਚਾਰ ਦੁਕਾਨਾਂ ਫਿਰਨੀਆਂ ਪਈਆਂ। ਭਾਵੇਂ ਇਹ ਕਵੇ ਕਿ ਇਹ ਝੂਠ ਬੋਲਦੇ ਆ, ਵਲੋਗ ਵੀ ਦੇਖ ਲਏ, ਪਰ ਬੜੇ ਅੱਜ ਅਸੀਂ ਖਪੇ, ਫਿਰ ਜਾ ਕੇ ਉਹਦੀ ਡਰੈਸ ਮਿਲੀ ਏ।
ਆ ਮੈਂ ਆਪਣੇ ਯਾਰ ਕੋਲ ਲਿਆਂਦੀ ਸੀ ਡਸਟ, ਮਤਲਬ ਜਿੱਥੇ ਜਿੱਥੇ ਮੈਂ ਜਾਂਦਾ ਉਹਨੂੰ ਪਤਾ ਲੱਗ ਜਾਣਾ ਵੈਸੇ ਉਹਨੂੰ ਕਿ ਕਿੱਥੋਂ ਲਿਆਂਦੀ ਹੈ। ਮੈਂ ਉਹਦੇ ਕੋਲ ਪੁੱਛਿਆ ਸੀ ਇਹਦੀ ਆਹ ਡਰੈਸ ਜਿਹੜੀ ਇਹ ਮਿਲੀ ਨਾ ਉਹਦੇ ਕੋਲ, ਤੇ ਫਿਰ ਆਪਾਂ ਹੋਰ ਜਗ੍ਹਾ ਤੋਂ ਡਰੈਸ ਲਿਆਂਦੀ ਤੇ ਮੈਂ ਉੱਥੋਂ ਹੀ ਲੈ ਕੇ ਆਇਆ ਜੈਕਟ। ਭਲਾ ਕਿਹਦੇ ਕੋਲ? ਨਿਰੂਪਣ ਵਾਲੇ ਕੋਲ। ਜੀ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਸਵੇਰੇ ਨਵੇਂ ਵਲੌਗ ਦੇ ਨਾਲ। ਬਾਏ, ਗੁੱਡ ਨਾਈਟ, ਰੱਬ ਰੱਖਾ।